Max twenty four Punjab news channel ਦੇਖਦੇ ਦਰਸ਼ਕਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਸਾਡੇ ਚੈਨਲ ਲਾਈਕ, ਸਬਸਕ੍ਰਾਈਬ ਤੇ ਸ਼ੇਅਰ ਜ਼ਰੂਰ ਕਰੋ ਤਾਂ ਜੋ ਸਾਡੀ ਆਉਣ ਵਾਲੀਆਂ ਨਵੀਆਂ ਤੇ ਤਾਜ਼ੀਆਂ ਖਬਰਾਂ ਤੁਹਾਡੇ ਤੱਕ ਪਹੁੰਚਣ। ਜ਼ਿਲ੍ਹਾ ਤਰਨਤਾਰਨ ਦੇ ਨਗਰ ਕੌਂਸਲ ਦੀ ਪ੍ਰਧਾਨ ਦੀ ਚੋਣ ਹੋਈ ਮੁਲਤਵੀ। ਦਸ ਸਾਲ ਦੇ ਲੰਬੇ ਇੰਤਜ਼ਾਰ ਤੋਂ ਬਾਅਦ ਨਗਰ ਕੌਂਸਲ ਦਾ ਪ੍ਰਧਾਨ ਚੁਣਿਆ ਜਾਣਾ ਸੀ, ਲੇਕਿਨ ਹੁਣ ਇਹ ਜਿਹੜੀ ਚੋਣ ਹੈ ਉਹ ਰੱਦ ਕਰ ਦਿੱਤੀ ਗਈ ਹੈ। ਇਸ ਦੇ ਬਾਰੇ ਜਾਣਕਾਰੀ ਦਿੰਦੇ ਹੋਏ ਕਮੇਟੀ ਘਰ ਦੇ ਈਓ ਰਣਦੀਪ ਸਿੰਘ ਵੜੈਚ ਨੇ ਦੱਸਿਆ ਕਿ ਤਰਨਤਾਰਨ ਦੇ ਐਸਡੀਐਮ ਅਲਵਿੰਦਰਪਾਲ ਸਿੰਘ ਨੂੰ ਇਸ ਇਲੈਕਸ਼ਨ ਦਾ ਆਰਓ ਲਗਾਇਆ ਗਿਆ ਸੀ, ਲੇਕਿਨ ਹਾਈ ਕੋਰਟ ਦੇ ਵਿੱਚ ਲੱਗੀ ਹਾਈਵੇ ਦੇ ਨਾਲ ਸੰਬੰਧਿਤ ਸਿਵਲ ਪਟੀਸ਼ਨ ਨੂੰ ਲੈ ਕੇ ਅੱਜ ਅਲਵਿੰਦਰਪਾਲ ਸਿੰਘ ਨੂੰ ਹਾਈ ਕੋਰਟ ਜਾਣਾ ਪਿਆ ਅਤੇ ਉਹਨਾਂ ਦੀ ਗੈਰ ਮੌਜੂਦਗੀ ਦੇ ਵਿੱਚ ਇਹ ਚੋਣ ਨੂੰ ਰੱਦ ਕਰਨ ਦਾ ਫੈਸਲਾ ਲਿਆ ਗਿਆ ਹੈ। ਰਣਦੀਪ ਸਿੰਘ ਵੜੈਚ ਨੇ ਦੱਸਿਆ ਕਿ ਚੋਣ ਦੀ ਅਗਲੀ ਤਰੀਕ ਜਲਦ ਹੀ ਸਾਂਝੀ ਕੀਤੀ ਜਾਵੇਗੀ। ਤੁਸੀਂ ਵੀ ਦੇਖੋ ਕਿ ਇਹ ਪੂਰਾ ਮਾਮਲਾ। ਨਿਊਜ਼ ਡੈਸਕ ਤੋਂ ਸਰਬਜੀਤ ਸਿੰਘ ਦੀ ਵਿਸ਼ੇਸ਼ ਰਿਪੋਰਟ।
ਮਾਨਯੋਗ ਡੀਸੀ ਸਾਹਿਬ ਵੱਲੋਂ ਸਰਦਾਰ ਅਰਵਿੰਦਰਪਾਲ ਸਿੰਘ ਐਸਡੀਐਮ ਜੀ ਨੂੰ ਇਸ ਨਗਰ ਕੌਂਸਲ ਦੀ ਪ੍ਰਧਾਨਗੀ ਲਈ ਕਨਵੀਨਰ ਲਗਾਇਆ ਗਿਆ ਸੀ, ਜਿਹਨੂੰ ਆਪਾਂ ਆਰ ਓ ਵੀ ਕਹਿ ਦਿੰਦੇ ਹਾਂ, ਰਿਟਰਨਿੰਗ ਅਫਸਰ। ਪਰ ਐਸਡੀਐਮ ਸਾਹਿਬ ਨੂੰ ਅੱਜ ਜ਼ਰੂਰੀ ਕੰਮ ਪੈ ਗਿਆ। ਉਹਨਾਂ ਨੂੰ ਨੈਸ਼ਨਲ ਹਾਈਵੇ ਦੇ ਸਬੰਧ ਵਿੱਚ ਸਿਵਲ ਪਟੀਸ਼ਨ ਸੰਤਾਲੀ ਸਤਾਸੀ ਸੌ ਤੀਹ ਆਫ ਟਵੰਟੀ ਟਵੰਟੀ ਟੂ ਦੇ ਸਬੰਧ ਵਿੱਚ ਸਬੰਧ ਵਿੱਚ ਹਾਈ ਕੋਰਟ ਜਾਣਾ ਪੈ ਗਿਆ। ਇਸ ਸੰਬੰਧੀ ਉਹਨਾਂ ਨੇ ਇਸ ਕਾਰਨ ਤੇ ਅੱਜ ਮੁਲਤਵੀ ਕਰਤੀ। ਜਿਹੜੀ ਇਹਦੀ ਅਗਲੀ ਚੋਣ ਆ, ਉਸ ਉਸ ਪ੍ਰਤੀ ਜੋ ਵੀ ਨਵਾਂ ਫੈਸਲਾ ਹੋਊਗਾ, ਰਿਟਰਨਿੰਗ ਅਫਸਰ ਸਾਹਿਬ ਕਰਨਗੇ, ਉਹ ਉਦੋਂ ਸਾਰਿਆਂ ਨੂੰ ਸੂਚਿਤ ਕਰ ਦਿੱਤਾ ਜਾਊ।
ਸਰ, ਇਹਨਾਂ ਨੂੰ ਸੂਚਿਤ ਕੀਤਾ ਲਿਖਤੀ ਤੌਰ ਤੇ ਕੋਈ ਕਾਉਂਸਲਰ ਸਾਹਿਬ ਨੂੰ?
ਹਾਂਜੀ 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 ਸਾਰਿਆਂ ਨੂੰ ਟੈਲੀਫੋਨ ਕਰ ਦਿੱਤੇ ਗਏ ਆ ਸਵੇਰੇ ਹੀ, ਅਤੇ ਇੱਕ ਇਹਨਾਂ ਨੂੰ ਅਸੀਂ ਬਾਈ ਲਿਖਤੀ ਵੀ ਇਹਨਾਂ ਨੂੰ ਐਮ ਸੀ ਸਾਹਿਬਾਨ ਨੂੰ, ਮਾਨਯੋਗ ਐਮ ਸੀ ਦੇ ਰਹੇ ਹਾਂ।
ਠੀਕ ਹੈ। ਲਿਖਤੀ ਠੀਕ।
ਪਰ ਕੁਛ ਐਮ ਸੀ ਬਾਹਰ ਆ ਖਲੋਤੇ, ਕਹਿੰਦੇ ਸਾਨੂੰ ਹਾਲੇ ਤੱਕ ਪਤਾ ਹੀ ਨਹੀਂ ਲੱਗਾ।
ਚਲੋ, ਬਾਹਰ ਦਾ ਮੈਨੂੰ ਨਹੀਂ ਪਤਾ ਕਿੱਥੇ ਹੈ ਨਹੀਂ ਕਿੱਥੇ। ਸਾਡਾ ਜੋ ਫਰਜ਼ ਬਣਦਾ ਸੀ, ਸਾਨੂੰ ਪਹਿਲਾਂ ਅਸੀਂ ਇਹਨਾਂ ਨੂੰ ਬਹੱਤਰ ਘੰਟੇ ਪਹਿਲਾਂ ਅਸੀਂ ਨੋਟਿਸ ਦੇ ਦਿੱਤੇ ਸੀ ਵੀ ਇਹ ਸਾਡੇ ਮੁਲਤਵੀ ਆ ਅੱਜ, ਮੁਲਤਵੀ ਨਹੀਂ, ਅੱਜ ਇੰਨੀ ਤਰੀਕ ਨੂੰ ਚੋਣ ਆ ਗਿਆਰਾਂ ਵਜੇ। ਹੁਣ ਅਸੀਂ ਇਹਨਾਂ ਨੂੰ ਅੱਜ ਸਵੇਰੇ ਦੱਸਤਾ ਵੀ ਨੈਕਸਟ ਜਿਹੜੀ ਤਰੀਕ ਆ ਅਗਾਂਹ ਦਿੱਤੀ ਜਾਊਗੀ।
ਕਿੰਨੇ ਵਜੇ ਸਰ ਇੰਟੀਮੇਸ਼ਨ ਦਿੱਤਾ ਗਿਆ ਜੀ ਵੀ ਜਿਹੜੀ ਇਹ ਤਰੀਕ ਜਿਹੜੀ ਮੁਲਤਵੀ ਕਰਤੀ ਕੀਤੀ ਹੈਗੀ, ਪੋਸਟਪੋਨ ਕੀਤੀ ਗਈ?
ਇਹ ਸਵੇਰੇ ਅੱਠ ਵਜੇ ਜੀ। ਹਾਂਜੀ।